ਪਟਿਆਲੇ ਦੇ ਵਿੱਚ ਹੁਣ ਪਹਿਲੀ ਵਾਰ ਮਿਲਣ ਜਾ ਰਿਹਾ ਤੁਹਾਨੂੰ ਮੋਮੋਜ਼ ਵਾਲਾ ਬਰਗਰ, ਤੇ ਇਹ ਤੋਂ ਬਿਨਾਂ ਆਪਾਂ ਨੇ ਹੋਰ ਬਹੁਤ ਡਿਫਰੈਂਟ ਟਾਈਪ ਦੇ ਮੋਮੋਜ਼ ਟਰਾਈ ਕਰੇ ਇੱਥੇ। ਸੋ ਅੱਜ ਆਪਾਂ ਆਏ ਸੀ ਮੋਮੋਜ਼ ਮਾਫੀਆ ਵਾਲਿਆਂ ਦੇ। ਮੋਮੋਜ਼ ਮਾਫੀਆ ਵਾਲਿਆਂ ਦਾ ਆਪਣੇ ਪੰਜਾਬ ਦੇ ਵਿੱਚ ਇਹ ਪਹਿਲਾ ਆਊਟਲੈਟ ਆ, ਜਿੱਥੇ ਆਪਾਂ ਨੇ ਸਭ ਤੋਂ ਪਹਿਲਾਂ ਆਰਡਰ ਦਿੱਤਾ ਸੀ ਚੀਜ਼ ਕੋਰਨ ਮੋਮੋਜ਼ ਦਾ, ਤੇ ਨਾਲ ਹੀ ਆਪਾਂ ਨੇ ਪਨੀਰ ਵਾਲੇ ਮੋਮੋਜ਼ ਦਾ ਆਰਡਰ ਦਿੱਤਾ ਸੀ, ਜਿਹੜੇ ਕਿ ਮੈਦੇ ਤੋਂ ਨਹੀਂ, ਆਟੇ ਤੋਂ ਬਣੇ ਹੋਏ ਸੀ। ਸਭ ਤੋਂ ਪਹਿਲਾਂ ਮੈਂ ਟਰਾਈ ਕਰਿਆ ਚੀਜ਼ ਕੋਰਨ ਰੋਲ, ਤੇ ਇਹ ਮੋਮੋਜ਼ ਦਾ ਟੇਸਟ ਮੈਨੂੰ ਬਹੁਤ ਘੈਂਟ ਲੱਗਿਆ, ਬਹੁਤ ਟੇਸਟੀ ਸੀ ਇਹ ਮੋਮੋਜ਼। ਤੇ ਉਸ ਤੋਂ ਬਾਅਦ ਟਰਾਈ ਕਰਿਆ ਆਪਣੇ ਆਟੇ ਵਾਲੇ ਮੋਮੋਜ਼, ਜਿਹਦੇ ਅੰਦਰ ਬਹੁਤ ਵਧੀਆ ਪਨੀਰ ਦੀ ਫਿਲਿੰਗ ਕਰੀ ਹੋਈ ਸੀ ਇਹਨਾਂ ਨੇ। ਇਹ ਮੋਮੋਜ਼ ਆਮ ਮੋਮੋਜ਼ ਨਾਲੋਂ ਥੋੜੇ ਹੈਲਦੀ ਹੁੰਦੇ ਨੇ ਤੇ ਖਾਣ ਵਿੱਚ ਵੀ ਇਹ ਟੇਸਟੀ ਸੀ। ਤੇ ਪੀਣ ਵਿੱਚ ਟਰਾਈ ਕਰੀ ਸੀ ਆਪਣੇ ਇਹਨਾਂ ਦੀ ਵਰਜਨ ਮੋਹੀਤੋ। ਤੇ ਉਸ ਤੋਂ ਬਾਅਦ ਆਇਆ ਆਪਣਾ ਬਰਗਰ, ਜਿਹਦੇ ਲਈ ਮੈਂ ਬਹੁਤ ਜ਼ਿਆਦਾ ਐਕਸਾਈਟਿਡ ਸੀ, ਕਿਉਂਕਿ ਮੈਂ ਇਹ ਚੀਜ਼ ਫਸਟ ਵਾਰ ਟਰਾਈ ਕਰਨ ਜਾ ਰਿਹਾ, ਤੇ ਮੋਮੋਜ਼ ਤੇ ਬਰਗਰ ਦਾ ਕੰਬੀਨੇਸ਼ਨ ਮੈਨੂੰ ਬਹੁਤ ਘੈਂਟ ਲੱਗਿਆ। ਤੇ ਲਾਸਟ ਤੇ ਟਰਾਈ ਕਰਿਆ ਆਪਣਾ ਇਹਨਾਂ ਦਾ ਜੋਲ ਮੋਮੋਜ਼। ਇੱਥੇ ਮੋਮੋਜ਼ ਦੀਆਂ ਬਹੁਤ ਸਾਰੀਆਂ ਵੈਰਾਈਟੀ ਸੀ। ਇੱਥੇ ਤੁਸੀਂ ਅਲੱਗ-ਅਲੱਗ ਤਰ੍ਹਾਂ ਦੇ ਮੋਮੋਜ਼ ਟਰਾਈ ਕਰ ਸਕਦੇ ਹੋ, ਜਿਹੜੇ ਕਿ ਪਟਿਆਲਾ ਦੇ ਵਿੱਚ ਹੋਰ ਕਿਤੇ ਵੀ ਨਹੀਂ ਮਿਲਦੇ। ਤੇ ਜੇ ਤੁਸੀਂ ਵੀ ਇਹ ਸਭ ਟਰਾਈ ਕਰਨਾ, ਤੇ ਜੇ ਇੱਥੇ ਦਾ ਐਡਰੈਸ ਦੀ ਗੱਲ ਕਰਾਂ, ਪਟਿਆਲੇ ਦੇ ਬਾਈ ਨੰਬਰ ਫਾਟਕ ਕੋਲ ਦਿੱਲੀ ਗਾਰਮੈਂਟਸ ਵਾਲਿਆਂ ਦੇ ਨਾਲ ਹੀ ਇਹ ਆਊਟਲੈਟ, ਤੁਸੀਂ ਆ ਕੇ ਇੱਥੇ ਵਿਜ਼ਿਟ ਕਰ ਸਕਦੇ ਹੋ। ਤੇ ਜੇ ਤੁਸੀਂ ਵੀ ਦਾ ਮੋਮੋਜ਼ ਮਾਫੀਆ ਦੀ ਫਰੈਂਚਾਈਜ਼ੀ ਲੈਣਾ ਚਾਹੁੰਦੇ ਹੋ, ਤਾਂ ਸਕਰੀਨ ਦੇ ਉੱਤੇ ਤੁਹਾਨੂੰ ਨੰਬਰ ਦੇ ਰਹੇ ਹਾਂ, ਤੁਸੀਂ ਫਰੈਂਚਾਈਜ਼ੀ ਰਿਲੇਟਡ ਕੋਈ ਵੀ ਇਨਕੁਆਇਰੀ ਕਾਲ ਕਰਕੇ ਲੈ ਸਕਦੇ ਹੋ।